ਦੇ ਚਲਦਿਆਂ ਸਤਾਈ ਸਾਲਾਂ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਦਾਤਰੀਆਂ ਦੇ ਨਾਲ ਕਈ ਵਾਰ ਕੀਤੇ ਗਏ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਨੌਜਵਾਨ ਨੇ ਹਸਪਤਾਲ ਅੰਦਰ ਆਪਣੇ ਦਮ ਤੋੜ ਦਿੱਤੇ ਨੇ। ਤਾਂ ਵਿਆਹਿਆ ਹੋਇਆ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ, ਆਪਣੀ ਪਤਨੀ ਅਤੇ ਆਪਣੀ ਮਾਂ ਦੇ ਨਾਲ ਕਿਧਰੇ ਜਾ ਰਿਹਾ ਸੀ ਕਿ ਇਸੇ ਦੌਰਾਨ ਦੂਜੀ ਧਿਰ ਦੇ ਵੱਲੋਂ ਇਸ ਦੀ ਗੱਡੀ ਨੂੰ ਘੇਰਾ ਪਾ ਕੇ ਰੋਕਿਆ ਗਿਆ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜੋ ਹੈ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਦਾਤਰੀਆਂ ਦੇ ਨਾਲ ਦੂਜੀ ਧਿਰ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ, ਨੌਜਵਾਨ ਦੇ ਉੱਤੇ ਲਹੂ ਲੁਹਾਨ ਕੀਤਾ ਜਾਂਦਾ ਹੈ। ਤਾਂ ਗਾਲੀ ਗਲੋਚ ਵੀ ਇਸ ਦੌਰਾਨ ਕੀਤੀ ਗਈ ਹੈ। ਹਮਲੇ ਦੀ ਪੂਰੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋਵੇਂ ਧਿਰਾਂ ਇੱਕ ਦੂਜੇ ਨੂੰ ਜੋ ਹੈ ਬੋਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਤੇ ਦਾਤਰੀਆਂ ਦੇ ਨਾਲ ਜਿਹੜਾ ਨੌਜਵਾਨ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਨੌਜਵਾਨ ਨੂੰ ਜਦੋਂ ਹਸਪੀਟਲ ਲੈ ਜਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਮ੍ਰਿਤਕ ਨੌਜਵਾਨ ਦੀ ਮਾਂ ਤੇ ਉਸ ਦੀ ਚੂੜਾ ਪਾਈ ਹੋਈ ਪਤਨੀ ਜੋ ਹੈ ਨਜ਼ਰ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਹਿਲਾਂ ਤੋਂ ਹੀ ਜੋ ਹੈ ਦੂਜੀ ਧਿਰ ਦੇ ਨਾਲ ਇਹਨਾਂ ਲੋਕਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ ਕਿ ਇਸੀ ਵਿਵਾਦ ਨੇ ਹੁਣ ਖੂਨੀ ਰੂਪ ਧਾਰ ਲਿਆ। ਸਤਾਈ ਸਾਲ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਵਾਲੇ ਜੋ ਕਿਹਾ ਜਾ ਰਿਹਾ ਕਿ ਗਵਾਂਢੀਆਂ ਦੇ ਨਾਲ ਹੀ ਇਹਨਾਂ ਦਾ ਜੋ ਝਗੜਾ ਚੱਲ ਰਿਹਾ ਸੀ ਕਿ ਇਸੀ ਦੌਰਾਨ ਰਸਤੇ ਦੇ ਵਿੱਚ ਰੋਕ ਕੇ ਦੂਜੀ ਧਿਰ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਮਹਿਲਾਵਾਂ ਦੇ ਵੱਲੋਂ ਆਰੋਪ ਵੀ ਲਗਾਏ ਗਏ ਨੇ ਕਿ ਉਹਨਾਂ ਦੇ ਉੱਤੇ ਵੀ ਜਿਹੜਾ ਦੂਜੀ ਧਿਰ ਦੇ ਲੋਕਾਂ ਦੇ ਵੱਲੋਂ ਅਟੈਕ ਕੀਤਾ ਗਿਆ ਹੈ। ਤਾਂ ਇਨਸਾਫ ਦੀ ਪੀੜਿਤ ਪਰਿਵਾਰ ਮੰਗ ਕਰ ਰਿਹਾ ਹੈ। ਉੱਥੇ ਹੀ ਪੂਰੀ ਵੀਡੀਓ ਵੀ ਜੋ ਹੈ ਪੀੜਿਤ ਪਰਿਵਾਰ ਦੇ ਵੱਲੋਂ ਫੋਨ ਦੇ ਉੱਤੇ ਸ਼ੂਟ ਕੀਤੀ ਗਈ ਹੈ, ਜਦੋਂ ਦੂਜੀ ਧਿਰ ਦੇ ਵੱਲੋਂ ਦਾਤਰੀਆਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਸੀ। ਕਿ ਇਹ ਸਾਰਾ ਮਾਮਲਾ ਪੀੜਿਤ ਪਰਿਵਾਰ ਤੋਂ ਹੀ ਸੁਣ ਲੈਂਦੇ ਹਾਂ।
ਮੇਰਾ ਨਾਮ ਬਲਦੇਵ ਸਿੰਘ ਸੋਢੀ ਹੈ ਜੀ। ਤੇ ਹਾਦਸਾ ਇਹ ਹੋਇਆ ਕਿ ਕੋਈ ਛੇ ਕੁ ਵਜੇ ਦੇ ਕਰੀਬ ਸਾਨੂੰ ਫੋਨ ਗਿਆ, ਝਗੜਾ ਹੋਇਆ, ਉਹ ਝਗੜਾ ਹੋਣ ਡਿਆ ਵਾ। ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ, ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਆ। ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਅਸੀਂ ਜਦ ਤੱਕ ਇਹ ਉਹਨਾਂ ਨੂੰ
ਆ ਝਗੜਾ ਹੋਇਆ ਕਿੱਥੇ ਹੈ ਤੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ, ਪੈਲੀ ਪੂਲੀ ਦਾ ਝਗੜਾ ਸੀ। ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਸੀ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਸੀ, ਸਸਤ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ। ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ, ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਨਿਕਾਲ ਕੋ ਦਿੱਤੀਆਂ, ਮੁੜ ਕੇ ਉਹਨਾਂ ਕੋਲ ਜੋ ਫਿਰ ਦਿਖਿਆ ਉਹਨਾਂ ਨੇ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜੀ। ਮੁੰਡਾ ਕੋਈ ਸਤਾਈ ਕੁ ਸਾਲ ਦਾ ਜੀ।
ਕੀ ਨਾਂ ਸੀ ਉਹਦਾ?
ਬਲਜਿੰਦਰ ਸਿੰਘ ਜੀ। ਕੀ ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਅਰੈਸਟ ਨਹੀਂ ਹੁੰਦੇ, ਓਨਾ ਚਿਰ ਤੱਕ ਅਸੀਂ ਇਹ ਜਿਹੜੀ ਡੈੱਡ ਬਾਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ। ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਅਸੀਂ ਡੈੱਡ ਬਾਡੀ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕ- ਕਰਾਂਗੇ। ਤੇ ਸਿਵਲ ਹਸਪਤਾਲ ਹੈ ਜੀ, ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਮੇਜਰ ਈਐਮ ਹਸਪੀਟਲ ਹੈ, ਇੱਥੇ ਲੈ ਕੇ ਆਏ ਜੀ।
ਮੇਜਰ
ਆ ਹੋਇਆ ਇਹ ਆ ਕਿ ਅਸੀਂ ਕ- ਘਣੀਏ ਰਹਿੰਦੇ ਹਾਂ, ਪਿੰਡ ਵੀ ਸਾਡਾ ਘਣੀਏ ਤੇ ਘਣੀਏ ਹੀ ਰਹਿੰਦੇ ਹਾਂ ਅਸੀਂ, ਤੇ ਕਿਰਾਏ ਤੇ ਰਹਿੰਦੇ, ਉੱਦਾਂ ਅਸੀਂ ਡੇਰੇ ਤੇ ਰਹਿੰਦੇ ਆ। ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿ- ਪਿੰਡ ਕੋਟਲੀ ਥਾਪਲਾ ਜਗ੍ਹਾ ਵਾ, ਅਸੀਂ ਉੱਥੇ ਜਾਂਦੇ ਆ। ਉੱਥੇ ਅਸੀਂ ਜਾਣ ਡਏ ਆ ਮੱਥਾ ਟੇਕਣ ਤੇ ਲਾਗੇ ਗ- ਨਹਿਰ ਪਾਰ ਕਰਦੇ ਗੁਆਂਢੀਆਂ ਦਾ ਘਰ, ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਉਂਦੇ ਆ ਜਿਨ੍ਹਾਂ ਨਾਲ ਲੜਾਈ ਹੋਈ ਆ, ਤੇ ਅਸੀਂ ਰਾਹ ਦੇ ਦਿੱਤਾ ਆ। ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡਾ ਪ- ਪੁਰਾਣਾ ਝਗੜਾ ਸੀ, ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਚੋਂ ਧੂ ਲਿਆ, ਧੂ ਕੇ ਦਾਤੀਆਂ ਮਾਰੀਆਂ। ਪਹਿਲਾਂ ਇਹਨਾਂ ਕਿਰਪਾਨ ਕੱਢੀ, ਮੇਰਾ ਘਰ ਵਾਲਾ ਆਂਦਾ ਵੀਡੀਓ ਬਣਾ। ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ 'ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ, ਤੇ ਮ- ਮਾਤਾ ਦੇ ਵਾਲ ਵੂਲ ਧੂਏ, ਮੈਨੂੰ ਵੀ ਧੂ ਕਰੀਸ ਕੀਤੀ, ਮੇਰਾ ਪਿੰਡਾ ਸਾਰਾ ਲਹੂ ਨਾਲ ਲਿਬੜਿਆ ਵਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਰਮਜੀਤ ਕੌਰ ਆ।
ਤੇ ਜਿਹਨਾਂ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਜੇ?
ਉਹ ਮੇਰਾ ਹਸਬੈਂਡ, ਮੇਰਾ ਘਰ ਵਾਲਾ।
ਕਿੰਨ- ਕਿੰਨੀ ਉਮਰ ਕਿੰਨੀ ਉਮਰ ਉਹਦੀ?
ਉਹਨਾਂ ਦੀ ਉਮਰ ਹੋਣੀ ਸਤਾਈ ਕੁ ਸਾਲ।
ਕਰਦੇ ਜੇ?
ਅਸੀਂ ਇਹੋ ਮੰਗ ਕਰਦੇ ਆ, ਸਾਡਾ ਤੇ ਮੁ- ਮੁੰਡਿਆਂ ਲਈ ਸਾਨੂੰ ਇਨਸਾਫ ਚਾਹੀਦਾ। ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ, ਫਾਂਸੀ ਤੇ ਟੰਗੇ ਵਿਖਾਓ ਸਾਨੂੰ ਬਸ।
ਜਿਨ੍ਹਾਂ ਨੇ ਕਤਲ ਕੀਤਾ ਉਹ ਉਹੀ ਪਿੰਡ ਦੇ ਆ?
ਹਾਂਜੀ, ਘਣੀਏ ਦੇ ਹੀ ਆ।
ਕੀ ਨਾਮ ਉਹਨਾਂ ਦਾ?
ਹਾਂਜੀ, ਉਹਨਾਂ ਦਾ ਨਾਮ ਬਲਦੇਵ ਸਿੰਘ, ਗੁਰਜਿੰਦਰ ਸਿੰਘ, ਰਾਜਵਿੰਦਰ ਸਿੰਘ, ਤਿੰਨੇ ਜਾਣੇ ਸੀ।
ਕੀ ਨਾਂ ਕੀ ਉਹਨਾਂ ਦਾ?
ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ, ਇੱਕ ਨੇ ਵਾਲ ਫੜੇ ਧੂਇਆ, ਮਾਤਾ ਨੂੰ ਵੀ ਧੂ ਕਰੀਸ ਕੀਤੀ, ਮੈਨੂੰ ਵੀ। ਮੇਰਾ ਨੌ ਮਹੀਨੇ ਦਾ ਮੁੰਡਾ ਇੱਕ।
Doctor Shamsher Singh, civil hospital Batala.
ਜੀ।
ਹਾਂਜੀ ਜੀ, ਇਹ ਨਾ ਮ੍ਰਿਤਕ ਆਪਣੇ ਕੋਲ ਬੋਡੀ ਆਈ, ਡੈੱਡ ਬੋਡੀ ਆਈ ਆ।
ਜੀ। ਅੱਜ
ਇਹ ਮਰਡਰ ਕੇਸ ਲੱਗਦਾ ਜੇ, ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਸਨ of Hazara Singh, Harjeet Singh sorry. ਠੀਕ ਹੈ ਜੀ। ਇਹਨਾਂ ਦੀ ਕੋਈ ਪੈਲੀ ਤੋਂ ਲੈਣ ਦੇਣ ਦੇ ਚੱਕਰ ਤੇ ਝਗੜਾ ਹੋਇਆ ਜੀ। ਜੀ ਆਪਣੇ ਕੋਲ ਜਦੋਂ ਬੋਡੀ ਆਈ ਆ, ਬਿਲਕੁਲ ਮ੍ਰਿਤੂ ਬੋਡੀ ਸੀਗੀ ਤੇ ਜਿੱਥੇ ਤੱਕ ਦੇਖਿਆ ਲੱਗਦਾ ਵਾ, ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼, ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਇੱਕ ਢਿੱਡ ਦੇ ਖੱਬੇ ਪਾਸੇ ਲੱਗੀ ਹੋਈ ਹੈ।
ਮੇਰਾ ਨਾਮ ਬਲਦੇਵ ਸਿੰਘ ਸੋਢੀ ਹੈ ਜੀ। ਤੇ ਹਾਦਸਾ ਇਹ ਹੋਇਆ ਕਿ ਕੋਈ ਛੇ ਕੁ ਵਜੇ ਦੇ ਕਰੀਬ ਸਾਨੂੰ ਫੋਨ ਗਿਆ, ਝਗੜਾ ਹੋਇਆ ਵਾ, ਝਗੜਾ ਹੋਣ ਡਿਆ ਵਾ। ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਆ। ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਅਸੀਂ ਇਹ ਜਦ ਤੱਕ ਇਹ ਉਹਨਾਂ ਨੂੰ
ਆ ਝਗੜਾ ਹੋਇਆ ਕਿੱਥੇ ਹੈ ਤੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਘਣੀਏ ਕੇ ਹੋਇਆ ਜੀ, ਘਣੀਏ ਕੇ ਬਾਂਗਰ ਜੀ।
ਘਣੀਏ ਕੇ ਬਾਂਗਰ। ਠੀਕ ਹੈ।
ਉਹ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ?
ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ, ਪੈਲੀ ਪੂਲੀ ਦਾ ਝਗੜਾ ਸੀ। ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਸੀ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਸੀ, ਸਸਤ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ। ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ, ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਨਿਕਾਲ ਕੋ ਦਿੱਤੀ, ਜੋ ਫਿਰ ਇਹਨਾਂ ਨੂੰ ਮਾਰ ਮਾਰ ਦਿੱਤਾ ਜੀ। ਮੁੰਡਾ ਕੋਈ ਸਤਾਈ ਕੁ ਸਾਲ ਦਾ ਜੀ,
ਕੀ ਨਾਂ ਸੀ ਉਹਦਾ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ।
ਕੀ
ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਅਰੈਸਟ ਨਹੀਂ ਹੁੰਦੇ, ਓਨਾ ਚਿਰ ਤੱਕ ਅਸੀਂ ਇਹ ਜਿਹੜੀ ਡੈੱਡ ਬਾਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ। ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਅਸੀਂ ਡੈੱਡ ਬਾਡੀ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਜੀ। ਤੇ ਸਿਵਲ ਹਸਪਤਾਲ ਹੈ ਜੀ, ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ
ਮੇਜਰ।
ਈਐਮ
ਨਿੱਜਰ ਈਐਮ ਹਸਪੀਟਲ ਹੈ, ਇੱਥੇ ਲੈ ਕੇ ਆਏ ਜੀ।
ਆ ਹੋਇਆ ਇਹ ਆ ਕਿ ਅਸੀਂ ਕ- ਘਣੀਏ ਰਹਿੰਦੇ ਹਾਂ, ਪਿੰਡ ਵੀ ਸਾਡਾ ਘਣੀਏ ਤੇ ਘਣੀਏ ਹੀ ਰਹਿੰਦੇ ਆ ਅਸੀਂ, ਤੇ ਕਿਰਾਏ ਤੇ ਰਹਿੰਦੇ, ਉੱਦਾਂ ਅਸੀਂ ਡੇਰੇ ਤੇ ਰਹਿੰਦੇ ਆ। ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿ- ਪਿੰਡ ਕੋਟਲੀ ਥਾਪਲਾ ਜਗ੍ਹਾ ਵਾ, ਅਸੀਂ ਉੱਥੇ ਜਾਂਦੇ ਆ। ਉੱਥੇ ਅਸੀਂ ਜਾਣ ਡਏ ਆ ਮੱਥਾ ਟੇਕਣ ਤੇ ਲਾਗੇ ਗ- ਨਹਿਰ ਪਾਰ ਕਰਦੇ ਗੁਆਂਢੀਆਂ ਦਾ ਘਰ, ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਉਂਦੇ ਆ ਜਿਨ੍ਹਾਂ ਨਾਲ ਲੜਾਈ ਹੋਈ ਆ, ਤੇ ਅਸੀਂ ਰਾਹ ਦੇ ਦਿੱਤਾ ਆ। ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡਾ ਪ- ਪੁਰਾਣਾ ਝਗੜਾ ਸੀ, ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ 'ਚੋਂ ਧੂ ਲਿਆ, ਧੂ ਕੇ ਦਾਤੀਆਂ ਮਾਰੀਆਂ। ਪਹਿਲਾਂ ਇਹਨਾਂ ਕਿਰਪਾਨ ਕੱਢੀ, ਮੇਰਾ ਘਰ ਵਾਲਾ ਆਂਦਾ ਵੀਡੀਓ ਬਣਾ। ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ 'ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ, ਤੇ ਮ- ਮਾਤਾ ਦੇ ਵਾਲ ਵੂਲ ਧੂਏ, ਮੈਨੂੰ ਵੀ ਧੂ ਕਰੀਸ ਕੀਤੀ, ਮੇਰਾ ਪਿੰਡਾ ਸਾਰਾ ਲਹੂ ਨਾਲ ਲਿਬੜਿਆ ਵਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਰਮਜੀਤ ਕੌਰ ਆ।
ਤੇ ਜਿਹਨਾਂ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਜੇ?
ਉਹ ਮੇਰਾ ਹਸਬੈਂਡ, ਮੇਰਾ ਘਰ ਵਾਲਾ।
ਕਿੰਨ- ਕਿੰਨੀ ਉਮਰ ਉਹਨਾਂ ਦੀ?
ਕਿੰਨੀ ਉਮਰ ਉਹਦੀ?
ਉਹਨਾਂ ਦੀ ਉਮਰ ਹੋਣੀ ਸਤਾਈ ਕੁ ਸਾਲ।
ਕਰਦੇ ਜੀ।
ਅਸੀਂ ਇਹੋ ਮੰਗ ਕਰਦੇ ਆ, ਸਾਡਾ ਤੇ ਮੁ- ਮੁੰਡਿਆਂ ਲਈ ਸਾਨੂੰ ਇਨਸਾਫ ਚਾਹੀਦਾ। ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ, ਫਾਂਸੀ ਤੇ ਟੰਗੇ ਵਿਖਾਓ ਸਾਨੂੰ ਬਸ।
ਜਿਨ੍ਹਾਂ ਨੇ ਕਤਲ ਕੀਤਾ ਉਹੀ ਪਿੰਡ ਦੇ ਆ?
ਹਾਂਜੀ, ਘਣੀਏ ਦੇ ਹੀ ਆ।
ਕੀ ਨਾਮ ਉਹਨਾਂ ਦਾ?
ਹਾਂਜੀ, ਉਹਨਾਂ ਦਾ ਨਾਮ ਬਲਦੇਵ ਸਿੰਘ, ਗੁਰਜਿੰਦਰ ਸਿੰਘ, ਰਾਜਵਿੰਦਰ ਸਿੰਘ, ਤਿੰਨੇ ਜਾਣੇ ਹੀ।
ਕੀ ਨਾਂ ਕੀ ਉਹਨਾਂ ਦਾ?
ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਵਾਰ ਕੀਤਾ, ਇੱਕ ਨੇ ਵਾਲਾ ਤਾਂ ਨੂੰ ਮੇਰਾ ਇੱਕ।
ਸਿਵਲ ਹਸਪੀਟਲ ਜੀ। ਇਹਨਾਂ ਕੋਲ ਬੋਡੀ ਆਈ, ਮਰਡਰ ਕੇਸ ਦਾ ਮ੍ਰਿਤਕ ਸਿੰਘ ਹਰਜੀਤ ਸਿੰਘ, ਸੌਰੀ, ਠੀਕ ਹੈ ਜੀ। ਇਹਨਾਂ ਦੀ ਕੋਈ ਪੈਲੀ ਤੋਂ ਲੈਣ ਦੇਣ ਦੇ ਚੱਕਰ ਤੇ ਝਗੜਾ ਹੋਇਆ ਜੀ। ਜੀ ਆਪਣੇ ਕੋਲ ਜਦੋਂ ਬੋਡੀ ਆਈ ਆ, ਬਿਲਕੁਲ ਮ੍ਰਿਤੂ ਬੋਡੀ ਸੀਗੀ ਤੇ ਜਿੱਥੇ ਤੱਕ ਦੇਖਿਆ ਲੱਗਦਾ ਵਾ, ਬੋਡੀ ਦੇਖ ਕੇ ਆਏ ਸੀਗੇ, ਇਹ ਕੋਈ ਸ਼ਾਰਪ ਚੀਜ਼, ਤਿੱਖੀ।